ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਗੱਲਬਾਤ ਕਰਾਂਗੇ ਫਿਰ ਟਰੰਪ ਤੇ ਮੋਦੀ ਜੀ ਦੀ। ਟਰੰਪ ਤੋਂ ਮੋਦੀ ਜੀ ਕਿਉਂ ਡਰਦੇ ਨੇ, ਇੰਨਾ ਭੈ ਕਿਉਂ ਖਾਂਦੇ ਨੇ, ਇਹਦੇ ਤੇ ਗੱਲਬਾਤ ਕਰਾਂਗੇ। ਤੇ ਨਾਲ ਦੀ ਨਾਲ ਗੱਲਬਾਤ ਕਰਾਂਗੇ ਕਿ ਟਰੰਪ, ਜਿਹੜੇ ਕਿ ਅਮਰੀਕਾ ਦੇ ਰਾਸ਼ਟਰਪਤੀ ਨੇ, ਉਹਨਾਂ ਨੇ ਕੱਲ੍ਹ ਇੱਕ ਅਮਰੀਕਾ ਵੱਲੋਂ ਹੀ 1 ਕਰੋੜ ਡਾਲਰ ਦਾ ਜਿਹੜਾ ਜਿਹਦੇ ਸਿਰ ਤੇ ਇਨਾਮ ਰੱਖਿਆ ਹੋਇਆ ਸੀਗਾ, ਅੱਤਵਾਦੀ ਸੀ, ਜਿਹਨੂੰ ਗਲੋਬਲ ਅੱਤਵਾਦੀ ਦਾ ਇਹਨਾਂ ਨੇ ਖਿਤਾਬ ਦਿੱਤਾ ਸੀਗਾ, ਉਹਨੂੰ ਮਿਲਦੇ ਨੇ, ਉਹਦੇ ਕੀ ਕਾਰਨ ਨੇ ਤੇ ਟਰੰਪ ਸਾਹਿਬ ਕੀ ਸ਼ਾਂਤੀ ਦਾ ਜਿਹੜਾ ਨੋਬਲ ਪੁਰਸਕਾਰ ਹੈ ਕਿਤੇ ਉਹ ਤਾਂ ਨਹੀਂ ਜਿੱਤਣਾ ਚਾਹੁੰਦੇ? ਇਹਦੇ ਤੇ ਪੂਰੀ ਡਿਟੇਲ 'ਚ ਗੱਲਬਾਤ ਕਰਾਂਗੇ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਪਹਿਲੀ ਗੱਲ ਤਾਂ ਇੱਕ ਇਹ ਹੈ ਕਿ ਸਾਡੇ ਨਰਿੰਦਰ ਮੋਦੀ ਜੀ ਟਰੰਪ ਤੋਂ ਇੰਨਾ ਕਿਉਂ ਡਰਦੇ ਨੇ, ਇਹਦੇ ਤੇ ਬਹੁਤ ਮਤਲਬ ਚਰਚਾ ਛਿੜੀ ਹੋਈ ਹੈ ਕਿ ਰੋਜ਼ ਟਰੰਪ ਸਾਹਿਬ ਬੰਬ ਤੇ ਬੰਬ ਫੋੜ ਰਹੇ ਨੇ, ਰੋਜ਼ ਕੋਈ ਨਾ ਕੋਈ ਭਾਰਤ ਦੇ ਖਿਲਾਫ ਐਸਾ ਬਿਆਨ ਦੇ ਦਿੰਦੇ ਨੇ ਜਿਹਦੇ ਨਾਲ ਮੋਦੀ ਦੀ ਹਾਲਤ ਬਹੁਤ ਖਰਾਬ ਹੋ ਰਹੀ ਹੈ ਔਰ ਕੋਈ ਜਵਾਬ ਨਹੀਂ ਆਉ ਰਿਹਾ ਔਰ ਭਾਰਤ ਦੀ ਵੀ ਹਾਲਤ ਖਰਾਬ ਕਰ ਰਹੇ ਨੇ। ਤੇ ਨਾਲ ਦੀ ਨਾਲ ਕੱਲ੍ਹ ਉਹ ਇੱਕ ਐਸਾ ਹੋਰ ਬੰਬ ਸਿੱਟਦੇ ਨੇ, ਸਿੱਧਾ ਹੀ ਜਿਹੜਾ ਉਹ ਬਿਆਨ ਕੈਮਰੇ ਤੇ ਦੇ ਦਿੰਦੇ ਨੇ ਆ ਕੇ ਕਿ ਜਿਹੜਾ ਆਪਣਾ ਐਪਲ ਹੈ, ਐਪਲ ਦੇ CEO ਨੂੰ ਕਹਿੰਦੇ ਨੇ ਕਿ ਤੁਸੀਂ ਭਾਰਤ ਦੇ ਵਿੱਚ ਆਪਣਾ ਕੋਈ ਯੂਨਿਟ ਨਹੀਂ ਲਾਵੋਗੇ, ਕੋਈ ਇੱਥੇ ਆਪਣੀ ਮਤਲਬ ਪੂੰਜੀ ਨਹੀਂ ਲਾਓਗੇ, US ਦੇ ਵਿੱਚ ਲਾਓ ਅਗਰ ਤੁਸੀਂ ਲਾਉਣੀ ਹੈ। ਤੇ ਇਹਦੇ ਨਾਲ ਤਾਂ ਸਿੱਧਾ ਹੀ ਇਹ ਹੋ ਗਿਆ ਕਿ ਉਹ ਮੋਦੀ ਦੇ ਖਿਲਾਫ ਜਾਂ ਭਾਰਤ ਦੇ ਖਿਲਾਫ ਇੱਕ ਤਰ੍ਹਾਂ ਯੁੱਧ ਛੇੜ ਚੁੱਕੇ ਨੇ। ਅਗਲੀ ਗੱਲ ਦੋਸਤੋ, ਜਿਹੜੇ ਟਰੰਪ ਸਾਹਿਬ ਨੇ ਕੱਲ੍ਹ ਉਹਨਾਂ ਦੀ ਇੱਕ ਫੋਟੋ ਆਈ ਹੈਗੀ ਆ, ਮੈਂ ਫੋਟੋ ਤੁਹਾਨੂੰ ਦਿਖਾ ਵੀ ਰਿਹਾਗਾ, ਫੋਟੋ ਦੇਖ ਲਿਓ ਗੌਰ ਦੇ ਨਾਲ। ਇਹ ਵਿਅਕਤੀ ਜਿਹੜਾ ਜਿਹਦੇ ਨਾਲ ਉਹ ਹੱਥ ਮਿਲਾ ਰਹੇ ਨੇ, ਇਹ ਅਮਰੀਕਾ ਵੱਲੋਂ ਹੀ 1 ਕਰੋੜ ਡਾਲਰ ਦਾ ਗਲੋਬਲ ਅੱਤਵਾਦੀ ਦੇ ਤੌਰ ਤੇ ਉਹਦੇ ਸਿਰ ਦੇ ਉੱਪਰ ਇਨਾਮ ਰੱਖਿਆ ਹੋਇਆ ਸੀਗਾ। ਇਹਦਾ ਨਾਮ ਹੈ ਮੁਹੰਮਦ ਅਲ ਜਲਵਾਨੀ। ਇਸ ਵਿਅਕਤੀ ਦੇ ਨਾਲ ਅੱਜ ਉਹ ਹੱਥ ਕਿਉਂ ਮਿਲਾ ਰਹੇ ਨੇ? ਕੀ ਕਾਰਨ ਹੈਗਾ ਕਿ ਜਿਹੜਾ ਟਰੰਪ ਸਾਹਿਬ ਨੇਗੇ ਉਹਨਾਂ ਨੂੰ ਉਹਦੇ ਨਾਲ ਹੱਥ ਮਿਲਾਉਣਾ ਪੈ ਗਿਆ? ਕੀ ਮਜਬੂਰੀਆਂ ਨੇ, ਕੀ ਗੱਲਬਾਤ ਹੈ, ਇਹਦੇ ਤੇ ਤੁਹਾਡੇ ਨਾਲ ਮੈਂ ਸਾਰੀ ਕਹਾਣੀ ਪੇਸ਼ ਕਰਦਾ। ਦੋਸਤੋ, ਜਿਹੜਾ ਇਹ ਮੁਹੰਮਦ ਅਲ ਜਲਵਾਨੀ ਹੈ, ਇਹਦੀ ਕਹਾਣੀ ਦੱਸਣ ਤੋਂ ਪਹਿਲਾਂ ਮੈਂ ਤੁਹਾਨੂੰ ਥੋੜ੍ਹੀ ਜਿਹੀ ਇਹ ਦੱਸਣੀ ਚਾਹੁੰਨਾਗਾ ਕਿ ਅਮਰੀਕਾ ਦੀ ਜਿਹੜੀ ਅਮਰੀਕਾ ਦੀ ਫਿਤਰਤ ਹੈ, ਅਮਰੀਕਾ ਦਾ ਜਿਹੜਾ ਕੰਮ ਕਰਨ ਦਾ ਤਰੀਕਾ ਹੈ, ਇਹ ਅਮਰੀਕਾ ਹੀ ਜਾਣੇ, ਲੇਕਿਨ ਜਾਣਦੀ ਸਾਰੀ ਦੁਨੀਆ ਹੀ ਆ। ਸਭ ਤੋਂ ਪਹਿਲਾਂ ਇਹ ਬੰਦਿਆਂ ਨੂੰ ਹਥਿਆਰ ਫੜਾਉਂਦੇ ਨੇ। ਜਦੋਂ ਤੱਕ ਉਹ ਉਹਨਾਂ ਦੇ ਹੱਕ ਵਿੱਚ ਚੱਲਦੇ ਨੇ, ਓਨਾ ਚਿਰ ਉਹਨਾਂ ਨੂੰ ਵਰਤਦੇ ਨੇ, ਲੇਕਿਨ ਜਦੋਂ ਅਮਰੀਕਾ ਨੂੰ ਕੋਈ ਵੀ ਉਹ ਅੱਖ ਦਿਖਾਉਣ ਦੀ ਕੋਸ਼ਿਸ਼ ਕਰਦੇ ਨੇ ਜਾਂ ਅਮਰੀਕਾ ਦੇ ਸਾਹਮਣੇ ਖੜਨ ਦੀ ਕੋਸ਼ਿਸ਼ ਕਰਦੇ ਨੇ, ਫਿਰ ਉਹਨਾਂ ਦਾ ਖਾਤਮਾ ਕਰ ਦਿੱਤਾ ਜਾਂਦਾ ਹੈ। ਜਿਹਦੇ 'ਚ ਲਦੇਨ ਦੀ ਆਪਣੇ ਕੋਲ ਉਦਾਹਰਨ ਹੈ। ਲਦੇਨ ਦੀ ਜਦੋਂ ਲੋੜ ਸੀਗੀ, ਉਦੋਂ ਲਦੇਨ ਨੂੰ ਹਥਿਆਰ ਦੇ ਕੇ ਉਹਨੂੰ ਲੜਾਇਆ ਗਿਆ ਔਰ ਜਿਸ ਸਮੇਂ ਫਿਰ ਲਦੇਨ ਨੇ ਇਹਨਾਂ ਦੀਆਂ ਗੱਲਾਂ ਮੰਨਣ ਤੋਂ ਇਨਕਾਰ ਕਰਤਾ, ਫਿਰ ਲਦੇਨ ਨੂੰ ਤੁਹਾਨੂੰ ਪਤਾ ਹੀ ਹੈਗਾ ਕਿ ਉਹਦਾ ਕੀ ਹਾਲ ਕੀਤਾ। ਪਹਿਲਾਂ ਲਦੇਨ ਨੇ ਜਿਹੜਾ ਅਮਰੀਕਾ ਤੇ ਹਮਲਾ ਕੀਤਾ, ਉਸ ਤੋਂ ਬਾਅਦ ਲਦੇਨ ਨੂੰ ਖਤਮ ਕਰ ਦਿੱਤਾ ਗਿਆ। ਉਸ ਤੋਂ ਬਾਅਦ ਅਲ ਜਵਾਰੀ ਲੈ ਲਓ, ਉਹਦਾ ਵੀ ਇਹੀ ਹਾਲ ਕੀਤਾ। ਜਿੰਨਾ ਚਿਰ ਉਹਨੇ ਇਹਨਾਂ ਦੇ ਹੱਕ ਵਿੱਚ ਲੜਾਈ ਲੜੀ, ਉਦੋਂ ਬਾਅਦ ਓਨਾ ਟਾਈਮ ਹਥਿਆਰ ਦਿੱਤੇ, ਉਦੋਂ ਬਾਅਦ ਉਹਨੂੰ ਖਤਮ ਕਰਤਾ। ਉਦੋਂ ਬਾਅਦ ਬਗਦਾਦੀ ਨੂੰ ਲੈ ਲਓ, ਪਤਾ ਹੀ ਨਹੀਂ ਅਨੇਕਾਂ ਇਹੋ ਜਿਹੇ ਨਾਂ ਨੇ ਜਿਨ੍ਹਾਂ ਨੂੰ ਅਮਰੀਕਾ ਪਹਿਲਾਂ ਖੁਦ ਹੀ ਖੜਾ ਕਰਦਾ, ਲੇਕਿਨ ਜਦੋਂ ਫਿਰ ਇਹਨਾਂ ਦੇ ਖੂਨ ਮੂੰਹ ਲੱਗ ਜਾਂਦਾ ਜਾਂ ਕਹਿ ਲਓ ਜਾਂ ਉਹ ਆਪ ਮੁਹਾਰੇ ਚੱਲ ਪੈਂਦੇ ਨੇ, ਫਿਰ ਉਹਨਾਂ ਦਾ ਖਾਤਮਾ ਕਰ ਦਿੱਤਾ ਜਾਂਦਾ। ਲੇਕਿਨ ਅਮਰੀਕਾ ਨੂੰ ਪੁੱਛਣ ਵਾਲਾ ਕੋਈ ਨਹੀਂ, ਕਿਉਂਕਿ ਉਹ ਆਪਣੇ ਆਪ ਨੂੰ ਸਾਰੀ ਦੁਨੀਆ ਦਾ ਬੌਸ ਸਮਝਦਾ ਹੈ। ਇਸੇ ਤਰ੍ਹਾਂ ਦੋਸਤੋ, 2011 ਦੇ ਵਿੱਚ ਸੀਰੀਆ ਦੇ ਵਿੱਚ ਜਦੋਂ ਲੜਾਈ ਛਿੜਦੀ ਹੈ ਤਾਂ ਉੱਥੇ ਬਗਦਾਦੀ ਨੂੰ ਖੜਾ ਕਰ ਦਿੱਤਾ ਜਾਂਦਾ ਹੈ ਔਰ ਉੱਥੇ ਜਿਹੜੀ ਸਰਕਾਰ ਸੀ ਅਲ ਅਸਦ ਦੀ ਉਸ ਸਮੇਂ, ਇਹਦੇ ਨਾਲ ਲੜਾਈ ਲੜਨ ਦੇ ਲਈ ਇਹਨਾਂ ਨੇ ਬਗਦਾਦੀ ਨੂੰ ਭੇਜਿਆ, ਬਗਦਾਦੀ ਨੂੰ ਹਥਿਆਰ ਮੁਹੱਈਆ ਕਰਾਏ। ਬਗਦਾਦੀ ਨੇ ਅਲ ਅਸਦ ਦੀ ਜਿਹੜੀ ਤੁਹਾਨੂੰ ਪਤਾ ਹੈ ਸਰਕਾਰ ਦੇ ਖਿਲਾਫ ਕਿੰਨੀ ਉੱਥੇ ਲੜਾਈ ਹੋਈ ਆ ਸੀਰੀਆ ਦੇ ਵਿੱਚ, ਕੀ ਮਤਲਬ ਇੱਕ ਦਿਨ ਮੈਂ ਇੱਕ ਵੀਡੀਓ ਦੇਖ ਰਿਹਾ ਸੀ, ਉੱਥੇ ਉਹ ਦੱਸ ਰਹੇ ਸੀ ਉਹਨਾਂ ਦੇ ਦੇਸ਼ ਵਾਲੇ ਕਿ ਸਾਡੇ ਦੇਸ਼ ਦੇ ਵਿੱਚ ਇੱਕ ਵੀ ਐਸਾ ਘਰ ਨਹੀਂ ਜਿਹਦੇ ਉੱਤੇ ਬੰਬ ਨਾ ਡਿੱਗਿਆ ਹੋਵੇ, ਸਾਰਾ ਦੇਸ਼ ਤਬਾਹ ਹੋ ਗਿਆ ਇਸ ਲੜਾਈ ਦੇ ਵਿੱਚ। ਇੱਥੇ ਬਗਦਾਦੀ ਪਹਿਲਾਂ ਆਪ ਜਾਣ ਤੋਂ ਪਹਿਲਾਂ ਆਪਣਾ ਇੱਕ ਆਦਮੀ ਨੂੰ ਭੇਜਦਾ, ਆਪਣੇ ਖਾਸਮ ਖਾਸ ਨੂੰ, ਜਿਹਦਾ ਨਾਮ ਸੀ ਜੇਹੀ ਮੁਹੰਮਦ ਅਲ ਜਲਵਾਨੀ। ਮੁਹੰਮਦ ਅਲ ਜਲਵਾਨੀ ਨੂੰ ਉੱਥੇ ਭੇਜਦਾ ਹੈਗਾ, ਉੱਥੇ ਜਾ ਕੇ ਉਹ ਲੜਾਈ ਸ਼ੁਰੂ ਕਰਦਾ ਹੈ। ਉਹਨੂੰ ਇੰਸਟਰਕਸ਼ਨਾਂ ਨੇ ਜਿਹੜੀਆਂ ਉਹ ਬਗਦਾਦੀ ਦਿੰਦਾ ਹੈ। ਲੇਕਿਨ ਜਦੋਂ ਇਹ ਬੰਦਾ ਦੇਖਦਾ ਗਾ ਕਿ ਮੈਂ ਖੁਦ ਇੱਥੇ ਪਾਵਰਫੁੱਲ ਹੋ ਗਿਆ ਤਾਂ ਮੈਂ ਬਗਦਾਦੀ ਦਾ ਕਹਿਣਾ ਕਿਉਂ ਮੰਨਾਂ, ਤਾਂ ਉਸ ਤੋਂ ਬਾਅਦ ਉਸ ਬੰਦੇ ਨੇ ਉੱਥੇ ਆਪ ਲੜਾਈ ਸ਼ੁਰੂ ਕੀਤੀ ਤੇ ਜਿਸ ਸਮੇਂ ਜਾਪਾਨ ਜਾਂ ਰਸ਼ੀਆ ਆਪਣੀ ਜੰਗਾਂ ਦੇ ਵਿੱਚ ਉਲਝ ਗਏ, ਉਹਨਾਂ ਨੇ ਉਦੋਂ ਅਲ ਅਸਦ ਦੀ ਸਰਕਾਰ ਦੀ ਮਦਦ ਕਰਨੀ ਬੰਦ ਕਰਤੀ ਤੇ ਇਹਨੂੰ ਮੌਕਾ ਲੱਗ ਗਿਆ ਤੇ ਇਹ ਬੰਦਾ ਅੱਜ ਸੀਰੀਆ ਦੀ ਸਰਕਾਰ ਦਾ ਮੁਖੀ ਹੈ, ਜਿਹਨੇ ਆਪਣਾ ਨਾਮ ਬਦਲ ਕੇ ਅਹਿਮਦ ਅਲ ਸਾਰਾ ਰੱਖ ਲਿਆ। ਹੁਣ ਇਹ ਜਿਹੜੀ ਫੋਟੋ ਤੁਹਾਨੂੰ ਮੈਂ ਦਿਖਾਈ ਹੈ, ਇਹ ਅਹਿਮਦ ਅਲ ਸਾਰਾ ਦੀ ਆ, ਜਿਹਦੇ ਤੇ ਪਹਿਲਾਂ 1 ਕਰੋੜ ਡਾਲਰ, ਯਾਨੀ ਕਿ 86 ਕਰੋੜ ਡਾਲਰ ਆਪਣਾ ਰੁਪਇਆ ਆਪਣੇ ਭਾਰਤ ਦਾ, ਉਹਦੇ ਸਿਰ ਤੇ ਇਨਾਮ ਰੱਖਿਆ ਹੋਇਆ ਸੀ। ਲੇਕਿਨ ਅੱਜ ਉਹਦੇ ਨਾਲ ਹੀ ਸਾਡੇ ਟਰੰਪ ਸਾਹਿਬ ਜਿਹੜੇ ਕਿ ਇਹਨਾਂ ਦੇਸ਼ਾਂ ਦਾ ਦੌਰਾ ਕਰ ਰਹੇ ਨੇ, ਆਪਣੇ ਪਹਿਲਾਂ ਸਾਊਦੀ ਅਰਬ 'ਚ ਵੀ ਗਏ, ਫਿਰ ਕਤਰ 'ਚ ਵੀ ਗਏ, ਕਈ ਦੇਸ਼ਾਂ ਦੇ ਵਿੱਚ ਜਾ ਕੇ ਆਏ ਨੇ ਤੇ ਇਹਨਾਂ ਦੇਸ਼ਾਂ ਦੇ ਵਿੱਚ ਜਾ ਕੇ ਲਾਸਟ ਤੇ ਜਦੋਂ ਵਾਪਸ ਖਤਮ ਕਰਨ ਲੱਗੇ ਦੌਰਾ, ਤਾਂ ਫਿਰ ਇਹਨੂੰ ਬੁਲਾਇਆ ਗਿਆ, ਬੁਲਾ ਕੇ ਫੋਟੋ ਸੈਸ਼ਨ ਕਰਾਇਆ ਗਿਆ ਤੇ ਐਨ ਬਕਾਇਦਾ ਕੈਮਰੇ ਦੇ ਉੱਪਰ ਫੋਟੋਆਂ ਖਿਚਾ ਕੇ ਉਹ ਨਸ਼ਰ ਕੀਤੀਆਂ ਗਈਆਂ। ਕੱਲੀਆਂ ਫੋਟੋਆਂ ਹੀ ਨਸ਼ਰ ਨਹੀਂ ਕੀਤੀਆਂ ਗਈਆਂ, ਜਿੰਨੇ ਸੀਰੀਆ ਦੇ ਉੱਪਰ ਬੈਨ ਲੱਗੇ ਹੋਏ ਸੀਗੇ, ਉਹ ਸਾਰੇ ਦੇ ਸਾਰੇ ਬੈਨ ਨੇ ਜਿਹੜੇ ਉਹ ਹਟਾ ਲਏ ਗਏ। ਔਰ ਸੀਰੀਆ ਦੇ ਨਾਲ, ਸੀਰੀਆ ਦੀ ਸਰਕਾਰ ਨੂੰ ਪਹਿਲਾਂ ਅਮਰੀਕਾ ਨੇ ਮਾਨਤਾ ਨਹੀਂ ਸੀ ਦਿੱਤੀ, ਬਹੁਤ ਦੇਸ਼ਾਂ ਨੇ ਮਾਨਤਾ ਨਹੀਂ ਸੀ ਦਿੱਤੀ, ਲੇਕਿਨ ਕੱਲ੍ਹ ਟਰੰਪ ਸਾਹਿਬ ਨੇ ਨਾਲ ਦੀ ਨਾਲ ਇਸ ਸਰਕਾਰ ਨੂੰ, ਜਿਹੜੀ ਕਿ ਅਹਿਮਦ ਅਲ ਸਾਰਾ ਦੀ ਅਗਵਾਈ ਦੇ ਵਿੱਚ ਸਰਕਾਰ ਚੱਲ ਰਹੀ ਹੈ ਸੀਰੀਆ ਦੀ, ਉਹਨੂੰ ਮਾਨਤਾ ਦੇਤੀ। ਹੁਣ ਦੋਸਤੋ, ਸਵਾਲ ਇੱਥੇ ਪੈਦਾ ਇਹ ਹੁੰਦਾਗਾ ਕਿ ਟਰੰਪ ਸਾਹਿਬ ਇਸ ਤਰ੍ਹਾਂ ਦੇ ਕਾਰਨਾਮੇ ਕਰ ਕਿਉਂ ਰਹੇ ਨੇ? ਕਿਤੇ ਪਾਕਿਸਤਾਨ ਤੇ ਭਾਰਤ ਦਾ ਜੰਗਬੰਦੀ ਕਰਾਉਂਦੇ ਨੇ, ਕਿਤੇ ਕੁਛ ਕਰਾਉਂਦੇ ਆ। ਕੀ ਇਹ ਨਹੀਂ ਲੱਗਦਾ ਤੁਹਾਨੂੰ ਕਿ ਜਿਵੇਂ ਬਹੁਤ ਜਲਦੀ ਹੁੰਦੀ ਆ ਉਹਨਾਂ ਨੂੰ ਕਿ ਸ਼ਾਂਤੀ ਨੋਬਲ ਪੁਰਸਕਾਰ ਲੈਣ ਦੀ ਜਿਵੇਂ ਕਾਹਲੀ ਨਹੀਂ ਹੁੰਦੀ ਕਿ ਹਰੇਕ ਜਗ੍ਹਾ ਤੇ ਮੈਂ ਸ਼ਾਂਤੀ ਕਰਾਉਣ ਦੀ ਕੋਸ਼ਿਸ਼ ਕਰ ਰਿਹਾ? ਸਾਬਤ ਤਾਂ ਕੁਝ ਇਸੇ ਤਰ੍ਹਾਂ ਹੀ ਹੋ ਰਿਹਾਗਾ, ਲੱਗ ਤਾਂ ਕੁਝ ਇਸੇ ਤਰ੍ਹਾਂ ਹੀ ਰਿਹਾਗਾ। ਪਰ ਦੋਸਤੋ, ਸਵਾਲ ਇੱਥੇ ਪੈਦਾ ਨਾਲ ਇਹ ਹੁੰਦਾ ਵੀ ਸਾਡੇ ਮੋਦੀ ਸਾਹਿਬ ਟਰੰਪ ਸਾਹਿਬ ਤੋਂ ਇੰਨਾ ਕਿਉਂ ਡਰਦੇ ਨੇ? ਕਿਉਂਕਿ ਇਹ ਨਹੀਂ ਕਿ ਟਰੰਪ ਤੋਂ ਸਾਰੀ ਦੁਨੀਆ ਹੀ ਡਰਦੀ ਹੈ, ਟਰੰਪ ਦੇ ਮੂਹਰੇ ਬਹੁਤ ਲੋਕ ਨੇ। ਇੱਕ ਛੋਟਾ ਜਿਹਾ ਦੇਸ਼ ਸੀਗਾ ਜੀ, ਤੇ ਤੁਹਾਨੂੰ ਪਤਾ ਜ਼ੈਲੈਂਸਕੀ, ਉਹ ਵਾਈਟ ਹਾਊਸ ਦੇ ਵਿੱਚ ਜਦੋਂ ਆਪਣੇ ਇਹਨੇ ਟਰੰਪ ਨੇ ਉਹਨੂੰ ਬੇਇੱਜ਼ਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹ ਅੜ ਗਿਆ ਸੀਗਾ, ਉਹ ਡਟ ਕੇ ਖੜ੍ਹ ਗਿਆ, ਇੱਕ ਛੋਟੇ ਜਿਹੇ ਦੇਸ਼ ਦਾ ਮੁਖੀ। ਤੇ ਜਿਹਨੂੰ ਇਹ ਟਰੰਪ ਐਂ ਸਮਝਦਾ ਸੀ ਕਿ ਇਹ ਤਾਂ ਸ਼ਾਇਦ ਉੱਦਾਂ ਕੀੜਾ ਮਕੌੜਾ ਹੀ ਆ, ਉਹਨੂੰ ਮਜ਼ਾਕ ਕਰਕੇ ਉਹਦਾ ਮਜ਼ਾਕ ਉਡਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਬੰਦਾ ਡਟ ਗਿਆ ਪੂਰਾ, ਸਾਰੀ ਦੁਨੀਆ ਨੇ ਦੇਖਿਆ। ਇਸੇ ਤਰ੍ਹਾਂ ਕੱਲ੍ਹ ਜਦੋਂ ਇਹਨੇ ਆਪਣੇ ਇਸ ਨੂੰ ਐਪਲ ਦੇ CEO ਨੂੰ ਕਿਹਾਗਾ ਕਿ ਇੱਥੇ ਪੈਸੇ ਭਾਰਤ ਦੇ ਵਿੱਚ ਨਹੀਂ ਲਾਉਣੇ, ਅੱਜ ਉਹਦਾ ਜਵਾਬ ਆ ਗਿਆ, ਕਹਿੰਦਾ ਮੈਂ ਤਾਂ ਲਾਊਂਗਾ, ਮੈਂ ਨਹੀਂ ਹਟਦਾ। ਔਰ ਇਸ ਤਰ੍ਹਾਂ ਦੇ ਹੋਰ ਕਿੰਨੇ ਹੀ ਦੇਸ਼ ਨੇ, ਕਿੰਨੇ ਹੀ ਲੋਕ ਨੇ ਜਿਹੜੇ ਟਰੰਪ ਤੋਂ ਬਿਲਕੁਲ ਨਹੀਂ ਡਰਦੇ। ਲੇਕਿਨ ਸਾਡੇ ਮੋਦੀ ਸਾਹਿਬ, ਜਾਂ ਤਾਂ ਇਹਨਾਂ ਦੀ ਕੋਈ ਨਾ ਕੋਈ ਉਹਨਾਂ ਕੋਲੇ ਦੁੱਖ ਦੀ ਰਗ ਆ ਗਈ, ਜਿਹੜੀ ਕਿ ਡਰਦੇ ਨੇ ਮੋਦੀ ਸਾਹਿਬ, ਕਿਤੇ ਵਾਈਟ ਹਾਊਸ ਦੇ ਵਿੱਚ ਜਾ ਕੇ ਜਿਹੜੀਆਂ ਗੱਲਾਂ ਬਾਤਾਂ ਕੀਤੀਆਂ ਹੋਈਆਂ ਨੇ, ਕਿਤੇ ਉਹੀ ਨਾ ਨਸ਼ਰ ਕਰ ਦੇਣ। ਉਹ ਨਸ਼ਰ ਕਰਨ ਤੋਂ ਕਿਉਂ ਡਰਦੇ ਨੇ ਜੀ? ਕਿਉਂਕਿ ਮੋਦੀ ਸਾਹਿਬ ਦੇ ਜਿਹੜੇ ਦੋਸਤ ਨੇ ਅਡਾਨੀ ਸਾਹਿਬ, ਅਡਾਨੀ ਸਾਹਿਬ ਤੇ ਉੱਥੇ ਕੇਸ ਹੋਇਆ ਹੋਇਆ। ਅਡਾਨੀ ਸਾਹਿਬ ਦੇ ਹਿੱਤਾਂ ਦੀ ਰਾਖੀ ਕਰਨਾ ਸਾਡੇ ਮੋਦੀ ਸਾਹਿਬ ਦਾ ਧਰਮ ਹੈ, ਪਰਮ ਮਿੱਤਰ ਨੇ ਉਹਨਾਂ ਦੇ। ਇਸ ਕਾਰਨ ਕਰਕੇ ਸ਼ਾਇਦ ਇਸ ਤਰ੍ਹਾਂ ਦੀਆਂ ਜਿਹੜੀਆਂ ਰਮਜ਼ਾਂ ਨੇਗੀਆਂ ਟਰੰਪ ਕੋਲੇ ਮੋਦੀ ਸਾਹਿਬ ਦੀਆਂ ਆਈਆਂ ਹੋਈਆਂ ਨੇ, ਜਿਨ੍ਹਾਂ ਨੂੰ ਦੱਬ ਕੇ ਟਰੰਪ ਸਾਹਿਬ ਮੋਦੀ ਨੂੰ ਦੱਬੀ ਫਿਰਦੇ ਨੇ। ਸੋ ਇਹ ਜਿਹੜੀਆਂ ਚੀਜ਼ਾਂ ਨੇ ਦੋਸਤੋ, ਇਹ ਕੋਈ ਹਲਕੇ ਦੇ ਵਿੱਚ ਲੈਣ ਵਾਲੀਆਂ ਗੱਲਾਂ ਨਹੀਂ। ਟਰੰਪ ਸਾਹਿਬ ਜੋ ਵੀ ਕਰਦੇ ਨੇ ਕਰਦੇ ਰਹਿਣ। ਅਮਰੀਕਾ ਦੀ ਮੈਂ ਤੁਹਾਨੂੰ ਫਿਤਰਤ ਦੱਸਤੀ ਕੀ ਹੈ। ਅਮਰੀਕਾ ਦਾ ਕੰਮ ਹੀ ਇਸ ਤਰ੍ਹਾਂ ਦਾ ਗਾ ਕਿ ਪਹਿਲਾਂ ਅੱਤਵਾਦੀਆਂ ਨੂੰ ਪਾਲਣਾ, ਫਿਰ ਉਹਨਾਂ ਨੂੰ ਮਾਰ ਦੇਣਾ। ਲੇਕਿਨ ਇਸ ਬੰਦੇ ਨੇ, ਜਿਹੜਾ ਮੁਹੰਮਦ ਅਲ ਜਲਵਾਨੀ ਤੇ ਅੱਜ ਦਾ ਅਹਿਮਦ ਅਲ ਸਾਰਾ ਹੈ, ਇਸ ਬੰਦੇ ਨੇ ਸ਼ਾਇਦ ਇਹਨਾਂ ਦੀ ਫਿਤਰਤ ਨੂੰ ਚੰਗੀ ਤਰ੍ਹਾਂ ਸਮਝ ਲਿਆ। ਇਹਨੇ ਜਿੰਨਾ ਚਿਰ ਇਹਨਾਂ ਦੇ ਕਹੇ ਤੇ ਲੜਾਈ ਲੜੀ ਸੀਰੀਆ ਦੇ ਖਿਲਾਫ, ਸੀਰੀਆ ਦੀ ਸਰਕਾਰ ਦੇ ਖਿਲਾਫ, ਲੇਕਿਨ ਉਸ ਤੋਂ ਬਾਅਦ ਜਦੋਂ ਆਪਣੀ ਸਰਕਾਰ ਬਣਾ ਲਈ, ਉਦੋਂ ਬਾਅਦ ਇਹਨੇ ਸਮਝ ਲਿਆ ਕਿ ਜੇ ਅਮਰੀਕਾ ਦੇ ਨਾਲ ਲੜਾਂਗੇ ਜਾਂ ਅੱਗੇ ਖੜਾਂਗੇ ਤਾਂ ਮੇਰਾ ਹਾਲ ਵੀ ਬਗਦਾਦੀ ਵਾਲਾ, ਮੇਰਾ ਹਾਲ ਵੀ ਲਦੇਨ ਵਾਲਾ, ਅਲ ਜਵਾਰੀ ਵਾਲਾ ਬਣ ਜਾਣਾ ਹੈ, ਤੇ ਇਦੋਂ ਬਿਹਤਰ ਹੈ ਕਿ ਆਪਾਂ ਇਹਨਾਂ ਨਾਲ ਹੱਥ ਹੀ ਮਿਲਾ ਲਈਏ। ਲੋੜ ਉਹਨੂੰ ਇਸ ਕਰਕੇ ਆ ਕਿ ਹੱਥ ਮਿਲਾ ਲਾਂ, ਸਾਡੀ ਸਰਕਾਰ ਚੱਲਦੀ ਰਹੇ, ਲੇਕਿਨ ਨਾਲ ਦੀ ਨਾਲ ਟਰੰਪ ਸਾਹਿਬ ਨੂੰ ਇਸ ਕਰਕੇ ਲੋੜ ਹੈ ਕਿ ਮੈਂ ਨੋਬਲ ਪੁਰਸਕਾਰ ਲੈਣਾ ਤੇ ਮੈਂ ਸਾਬਤ ਇਹ ਕਰਨ ਲੱਗਾ ਜੋ ਲੱਗਿਆ ਹੋਇਆ, ਉਹ ਲੋਕਾਂ ਨੂੰ ਦਿਖਾ ਸਕਾਂ ਕਿ ਮੈਂ ਹਰ ਇੱਕ ਜਗ੍ਹਾ ਤੇ ਲੜਾਈ ਖਤਮ ਕਰ ਰਿਹਾ ਗਾ। ਲੇਕਿਨ ਇਹਦੇ ਵਿੱਚ ਭਾਰਤ ਦਾ ਘਾਣ ਕਰੀ ਜਾ ਰਿਹਾ, ਆਪਣੇ ਪੁਰਾਣੇ ਦੋਸਤਾਂ ਦਾ ਘਾਣ ਕਰਦਾ ਹੀ ਚੱਲਿਆ ਜਾ ਰਿਹਾ। ਲੇਕਿਨ ਹੁਣ ਇਹ ਮੋਦੀ ਸਾਹਿਬ ਨੇ ਦੇਖਣਾ ਗਾ ਕਿ ਆਪਾਂ ਨੇ ਚੁੱਪ ਰਹਿਣਾ ਜਾਂ ਫਿਰ ਅੱਗੇ ਬੋਲ ਕੇ ਆਪਣੀ ਸਾਖ ਬਚਾਉਣੀ ਹੈ ਜਾਂ ਫਿਰ ਆਪਦੇ ਦੋਸਤਾਂ ਦਾ, ਉਹਨਾਂ ਦੇ ਹਿੱਤਾਂ ਦੀ ਰਾਖੀ ਕਰਨੀ ਹੈ। ਇਹ ਤਾਂ ਹੁਣ ਮੋਦੀ ਸਾਹਿਬ ਜਾਣਨ, ਪਰ ਦਿਖਾਈ ਜੋ ਦੇ ਰਿਹਾ ਉਹ ਤੁਹਾਡੇ ਨਾਲ ਸਾਂਝਾ ਕੀਤਾ। ਦੋਸਤੋ, ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਓ। ਇਹ ਅੱਜ ਕੱਲ੍ਹ ਤੁਸੀਂ ਕਹੋਗੇ ਕਿ ਆਪਣੀ ਲੀਕ ਤੋਂ ਹਟ ਕੇ ਕਿਹੋ ਜਿਹੀਆਂ ਵੀਡੀਓ ਬਣਾਉਣ ਲੱਗੇ ਹੋ। ਦੋਸਤੋ, ਜਿਸ ਤਰ੍ਹਾਂ ਦੀ ਦੁਨੀਆ ਦੇ ਵਿੱਚ ਗੱਲਬਾਤ ਚੱਲਦੀ ਹੋਵੇ, ਉਹਦੇ ਤੇ ਗੱਲ ਕਰਨੀ ਬਣਦੀ ਆ, ਕਿਉਂਕਿ ਇਹਨਾਂ ਚੀਜ਼ਾਂ ਦਾ ਸਾਡੀਆਂ ਕੌਮਾਂ ਤੇ ਵੀ ਕੱਲ੍ਹ ਨੂੰ ਅਸਰ ਪੈਣਾ ਗਾ। ਅਗਰ ਅਸੀਂ ਆਪਣੀ ਕੌਮ ਨੂੰ, ਆਪਣੀ ਕੌਮ ਦੇ ਹਿੱਤਾਂ ਨੂੰ ਉਜਾਗਰ ਰੱਖਣਾ, ਇਹਨਾਂ ਦੀ ਰਾਖੀ ਕਰਨੀ ਆ, ਤਾਂ ਆਪਾਂ ਨੂੰ ਦੁਨੀਆ ਦੇ ਨਾਲ, ਵਕਤ ਦੇ ਨਾਲ ਚੱਲਣਾ ਪੈਣਾ ਹੈ। ਇਹਨਾਂ ਤੇ ਨਿਗਾਹ ਰੱਖਣੀ ਬਣਦੀ ਆ ਆਪਣੀ ਕਿ ਦੁਨੀਆ ਕਿਸ ਤਰ੍ਹਾਂ ਚੱਲ ਰਹੀ ਹੈ ਤੇ ਦੁਨੀਆ ਦੇ ਵਿੱਚ ਕੀ ਹੋ ਰਿਹਾ, ਸਾਡੇ ਦੇਸ਼ ਦੇ ਵਿੱਚ ਕੀ ਹੋ ਰਿਹਾ, ਸਾਡੇ ਦੇਸ਼ ਦੇ ਗੁਆਂਢੀ ਦੇਸ਼ ਦੇ ਵਿੱਚ ਕੀ ਹੋ ਰਿਹਾ, ਜਾਂ ਸਾਰੀ ਦੁਨੀਆ ਦਾ ਜਿਹੜਾ ਸਰਪੰਚ ਬਣਿਆ ਬੈਠਾ ਉਹ ਕੀ ਕੁਝ ਕਰ ਰਿਹਾ। ਸੋ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।